ਪਾ ਕੇ ਆ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਉਹਨਾਂ ਨੇ ਲਿਖੀ ਹੈ, ਇਹ ਪ੍ਰੈਕਟੀਕਲ ਆਪਣੇ ਜੀਵਨ ਤੇ, ਆਪਣੇ ਪਿੰਡੇ ਤੇ ਹੰਢਾਈ ਹੈ। ਸਾਈਂ ਮੀਆਂ ਮੀਰ ਨੇ ਇਹ ਗੱਲ ਕਹੀ ਸੀ ਕਿ ਮਹਾਰਾਜ, ਆਹ ਜੋ ਬੱਚੇ ਨੇ ਸ਼ਬਦ ਪੜ੍ਹਿਆ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਮਹਾਰਾਜ, ਇਹ ਕਹਿਣ ਮਾਤਰ ਹੀ ਹੈ ਜਾਂ ਹੋ ਵੀ ਸਕਦਾ ਹੈ? ਮਹਾਰਾਜ ਕਹਿੰਦੇ, ਸਾਈਂ ਮੀਆਂ ਮੀਰ, ਅੱਜ ਨਹੀਂ, ਸਮਾਂ ਆਏਗਾ, ਤੇਰੇ ਸਵਾਲ ਦਾ ਜਵਾਬ ਦੇਵਾਂਗੇ। ਦੂਜੀ ਗੱਲ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹਾਦਤ ਸ਼ਹੀਦੀ ਕਿਉਂ ਦੇਣੀ ਪਈ? ਜਹਾਂਗੀਰ ਬਾਦਸ਼ਾਹ ਤੁਜ਼ਕੇ ਜਹਾਂਗੀਰ ਦਾ ਇੱਕ ਬੁੱਕ ਹੈ, ਉਹਦੇ ਵਿੱਚ ਇਹ ਗੱਲ ਉਹ ਲਿਖਦਾ ਹੈ ਕਿ ਤਿੰਨ ਚਾਰ ਸਾਲਾਂ ਤੋਂ ਗੋਇੰਦਵਾਲ ਦੇ ਕੰਢੇ ਤੇ ਇੱਕ ਹਿੰਦੂ ਗੁਰੂ ਹੈ, ਜਿਹਨੇ ਇੱਕ ਗ੍ਰੰਥ ਤਿਆਰ ਕੀਤਾ ਹੈ, ਜਿਸ ਗ੍ਰੰਥ ਦੇ ਵਿੱਚ ਉਹਨੇ ਮੁਸਲਮਾਨਾਂ ਦੀ ਤੋਹੀਨ ਕੀਤੀ ਹੈ, ਮੁਸਲਮਾਨਾਂ ਦੇ ਉਹਨੇ ਵਰਖਲਾਫ ਲਿਖਿਆ ਹੈ। ਸ਼ਿਕਾਇਤਾਂ ਗਈਆਂ, ਪੱਤਰਾਂ ਗਈਆਂ, ਚਿੱਠੀਆਂ ਗਈਆਂ, ਕਾਜ਼ੀਆਂ ਦੀਆਂ, ਪੰਡਤਾਂ ਦੀਆਂ। ਸਕਾ ਭਰਾ ਬਾਬਾ ਪ੍ਰਿਥੀ ਚੰਦ ਗੁਰਤਾ ਗੱਦੀ ਤੋਂ ਵਰਖਲਾਫ ਹੋ ਗਿਆ। ਇੱਥੋਂ ਤੱਕ ਜਹਾਂਗੀਰ ਦਾ ਮੁਨੀਮ ਚੰਦੂ, ਉਹ ਵੀ ਵਰਖਲਾਫ ਹੋ ਗਿਆ। ਇਹ ਸ਼ਿਕਾਇਤਾਂ ਜਦੋਂ ਗੁਰੂ ਮਹਾਰਾਜ ਦੇ ਕੋਲ ਮਹਾਰਾਜ ਦੀਆਂ ਜਹਾਂਗੀਰ ਬਾਦਸ਼ਾਹ ਦੇ ਕੋਲ ਗਈਆਂ, ਤੇ ਇੱਕ ਇਹ ਵੀ ਸਮਾਂ ਆਇਆ, ਗੁਰਦਾਸਪੁਰ ਦੇ ਵਿੱਚ ਕਲਾਨੌਰ ਪਿੰਡ ਹੈ, ਸ਼ਹਿਰ ਹੈ ਹੁਣ, ਉੱਥੇ ਬੁਲਾਇਆ ਗਿਆ। ਸਿੱਖ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਗਏ, ਪ੍ਰਕਾਸ਼ ਕੀਤਾ, ਹੁਕਮਨਾਮੇ ਲਏ, ਹੁਕਮਨਾਮੇ ਮਰਜ਼ੀ ਦੇ ਲੈ ਗਏ। ਜਦੋਂ ਹੁਕਮਨਾਮਾ ਉਹਦੇ ਤਸੱਲੀ ਹੋ ਗਈ, ਠੰਡ ਪੈ ਗਈ, ਪਤਾ ਲੱਗ ਗਿਆ ਕਿ ਸਾਂਝੀਵਾਲਤਾ ਦਾ ਉਪਦੇਸ਼ ਹੈ। ਕਹਿੰਦੇ, ਜਾਓ, ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹੋ ਕਿ ਭਾਈ ਇਹ ਬਾਣੀ ਦਾ ਉਪਦੇਸ਼ ਦੇਵੇ। ਪਰ ਜਹਾਂਗੀਰ ਬਾਦਸ਼ਾਹ ਜਿਹੜਾ ਹੈ, ਉਹਦਾ ਪਿਤਾ ਅਕਬਰ ਬਾਦਸ਼ਾਹ ਦੀ ਇਹ ਗੱਲ ਹੈ, ਜਹਾਂਗੀਰ ਬਾਦਸ਼ਾਹ ਨੂੰ ਜਦੋਂ ਇਹ ਪਤਾ ਲੱਗਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਅਰਜਨ ਦੇਵ ਨੇ ਤਿਆਰ ਕੀਤਾ ਹੈ, ਇਹਨੇ ਤਰਕ ਕੀਤੀ, ਇਹਨੇ ਗੁਰੂ ਮਹਾਰਾਜ ਨੂੰ ਚਿੱਠੀ ਪਾਈ, ਪੱਤਰਕਾ ਲਿਖੀ, ਗੁਰੂ ਮਹਾਰਾਜ ਨੂੰ ਲਾਹੌਰ ਲਾਹੌਰ ਸੱਦਿਆ ਗਿਆ ਗ੍ਰਿਫਤਾਰੀ ਹੋਣ ਦੇ। ਚੰਦੂ ਦੀ ਲੜਕੀ ਦੇ ਰਿਸ਼ਤੇ ਦੀ ਗੱਲ ਹੋਈ, ਬਾਬੇ ਪ੍ਰਿਥੀ ਚੰਦ ਦੀਆਂ ਸ਼ਿਕਾਇਤਾਂ। ਉਸ ਸਮੇਂ ਦੇ ਜੋ ਬਹੁਤ ਸਾਰੇ ਇਹੋ ਜਿਹੇ ਲੋਕ ਸੀ ਜੋ ਨਹੀਂ ਸੀ ਚਾਹੁੰਦੇ ਕਿ ਇਹ ਧਾਰਮਿਕ ਗ੍ਰੰਥ ਤਿਆਰ ਹੋਵੇ। ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਗੱਲ ਜਾਣਦੇ ਸੀ ਕਿ ਜਿਨ੍ਹਾਂ ਕੌਮਾਂ ਕੋਲ ਆਪਣਾ ਗ੍ਰੰਥ ਨਹੀਂ ਹੈ, ਜਿਨ੍ਹਾਂ ਕੋਲ ਆਪਣੀ ਬੋਲੀ ਨਹੀਂ ਹੈ, ਜਿਨ੍ਹਾਂ ਕੋਲ ਆਪਣਾ ਧਾਰਮਿਕ ਸਥਾਨ ਨਹੀਂ ਹੈ, ਉਹ ਅਕਸਰ ਕੌਮਾਂ ਬਹੁਤਾ ਲੰਬਾ ਸਮਾਂ ਰਹਿੰਦੀਆਂ ਨਹੀਂ ਹੈ। ਗੁਰੂ ਅਰਜਨ ਦੇਵ ਮਹਾਰਾਜ ਨੇ ਸਭ ਤੋਂ ਪਹਿਲਾਂ ਮੰਦਿਰ ਤਿਆਰ ਕੀਤਾ, ਹਰਮੰਦਰ ਸਾਹਿਬ, ਜਿੱਥੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਟਿਕਾਇਆ। ਗੁਰੂ ਮਹਾਰਾਜ ਨੇ ਸਾਨੂੰ ਆਪਣੀ ਬੋਲੀ ਦਿੱਤੀ ਗੁਰਮੁਖੀ। ਕਹਿਣ ਦਾ ਭਾਵ ਮੇਰਾ ਇਹ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਕੀਤੀ ਹੈ। ਸਭ ਤੋਂ ਵੱਧ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਦੀ ਹੈ। ਇਹ ਬੀੜ ਬੰਨ੍ਹੀ ਗੁਰੂ ਮਹਾਰਾਜ ਨੇ, ਪਰ ਉਸ ਸਮੇਂ ਦੇ ਲੋਕਾਂ ਨੂੰ ਭਾਈ ਨਾ। ਤਾਂ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਲਾਹੌਰ ਵਿਖੇ ਬੁਲਾਇਆ ਗਿਆ। ਗੁਰੂ ਮਹਾਰਾਜ ਨੂੰ ਈਨ ਮਨਾਈ ਗਈ, ਪੁੱਛਿਆ ਗਿਆ ਕਿ ਤੁਸੀਂ ਮੁਹੰਮਦ ਸਾਹਿਬ ਦੀ ਇਹਦੇ ਵਿੱਚ ਸਿਫਤ ਲਿਖਦੇ ਹੋ, ਵਡਿਆਈ ਲਿਖਦੇ ਹੋ, ਤੁਸੀਂ ਮੁਸਲਮਾਨਾਂ ਦੀ ਤੋਹੀਨ ਲਿਖੀ ਹੈ। ਮਹਾਰਾਜ ਕਹਿੰਦੇ ਬਾਣੀ ਖਸਮ ਦੀ ਹੈ, ਅਸੀਂ ਇਹਦੇ ਵਿੱਚ ਆਪਣੇ ਕੋਲੋਂ ਕੁਝ ਐਡ ਨਹੀਂ ਕਰ ਸਕਦੇ, ਕੁਝ ਲਿਖ ਨਹੀਂ ਸਕਦੇ। ਇਹ ਖਸਮ ਦੀ ਬਾਣੀ ਹੈ, ਇਹਨੂੰ ਧੁਰ ਕੀ ਬਾਣੀ ਕਹਿੰਦੇ ਆ। ਇਹ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਗੁਰੂ ਅਰਜਨ ਦੇਵ ਮਹਾਰਾਜ ਨੇ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ। ਕਹਿੰਦੇ ਫਿਰ ਜੇ ਸਾਡੀਆਂ ਗੱਲਾਂ ਨਹੀਂ ਮੰਨਣੀਆਂ ਤੇ ਫਿਰ ਮਰਨ ਵਾਸਤੇ ਤਿਆਰ ਹੋ ਜਾਓ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਅਸੀਂ ਸਿਰ ਤੇ ਕੱਫਣ ਬੰਨ੍ਹ ਕੇ ਆਏ ਹਾਂ, ਇਹ ਗੱਲ ਕਹਿ ਕੇ ਆਏ ਹਾਂ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਆਪਣੇ ਪੁੱਤਰ ਹਰਗੋਬਿੰਦ ਸਾਹਿਬ ਨੂੰ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਕਹਿੰਦੇ ਸੀ ਗੁਰਤਾ ਗੱਦੀ ਦੇ ਕੇ ਆ ਗਏ ਹਾਂ। ਗੁਰੂ ਅਰਜਨ ਦੇਵ ਨੇ ਕਹਿੰਦੇ ਸੀ ਇਹ ਸਿਰ ਦਾ ਠੀਕਰਾ ਅੱਜ ਜਹਾਂਗੀਰ ਬਾਦਸ਼ਾਹ ਤੇਰੇ ਸਿਰ ਤੇ ਭਰਨਾ। ਤਾਂ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹਾਦਤ ਦੇਣੀ ਪਈ। ਹੋਰ ਬੜਾ ਬੜਾ ਲੰਬਾ ਇਤਿਹਾਸ ਮੈਂ ਸ਼ਾਰਟ ਬੇਨਤੀ ਕਰ ਰਿਹਾ। ਤਾਂ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜਿਸ ਸਮੇਂ ਦੇ ਅੰਦਰ ਤੱਤੀ ਤਵੀ ਤੇ ਬਿਠਾਇਆ ਗਿਆ, ਇੱਕ ਨਹੀਂ, ਦੋ ਨਹੀਂ, ਤਿੰਨ ਦਿਨ ਗੁਰੂ ਮਹਾਰਾਜ ਨੂੰ ਤਸੀਹੇ ਦਿੱਤੇ ਗਏ। ਜਹਾਂਗੀਰ ਬਾਦਸ਼ਾਹ ਨੇ ਯਾਸਾ ਦੇ ਕਾਨੂੰਨ ਦੇ ਵਿੱਚ ਇਹ ਗੱਲ ਕਹਿ ਗਿਆ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਖਤਮ ਕੀਤਾ ਜਾਵੇ। ਯਾਸਾ ਦਾ ਕਾਨੂੰਨ ਐਸਾ ਕਾਨੂੰਨ ਹੈ ਜਿਹਦੇ ਵਿੱਚ ਕਿ ਤਸੀਹੇ ਦਿੱਤੇ ਜਾਣ, ਦੇਗ ਵਿੱਚ ਉਬਾਲਿਆ ਜਾਵੇ, ਤੱਤੀ ਤਵੀ ਤੇ ਬਿਠਾਇਆ ਜਾਵੇ, ਰੇਤਾ ਸੀਸ ਤੇ ਪਾਈ ਜਾਵੇ, ਪਰ ਜਿਹੜਾ ਖੂਨ ਹੈ, ਬਲੱਡ ਹੈ, ਉਹ ਧਰਤੀ ਤੇ ਨਾ ਡਿੱਗੇ, ਤਾਂ ਕਰਕੇ ਕਿ ਇਹਦੇ ਵਰਗਾ ਕੋਈ ਹੋਰ ਨਾ ਪੈਦਾ ਹੋ ਜਾਵੇ। ਜਿਵੇਂ ਗੁਰੂ ਅਰਜਨ ਦੇਵ ਨਾਲ ਤੱਤੀ ਤਵੀ ਤੇ ਬੈਠੇ ਨੇ, ਦੇਗ ਚ ਉਬਾਲੇ ਗਏ ਨੇ, ਤੱਤੀ ਤਵੀ ਤੇ ਬਿਠਾ ਕੇ ਰੇਤਾ ਪਾਉਣ ਵਾਲਾ ਭੜਪੂੰਜਾ ਸਿਰ ਤੇ ਰੇਤਾ ਪਾ ਰਿਹਾ ਹੈ। ਕਿਸੇ ਨੇ ਜਾ ਕੇ ਦੱਸਿਆ ਸਾਈਂ ਮੀਆਂ ਮੀਰ ਨੂੰ। ਸਾਈਂ ਮੀਆਂ ਮੀਰ ਗੁਰੂ ਮਹਾਰਾਜ ਦਾ ਬਹੁਤ ਪਰਮ ਪਿਆਰਾ ਮਿੱਤਰ ਸੀ, ਲਾਹੌਰ ਦੇ ਰਹਿਣ ਵਾਲਾ ਸੀ, ਉਹਦੀ ਲਾਹੌਰ ਦੇ ਵਿੱਚ ਅੱਜ ਵੀ ਦਰਗਾਹ ਹੈ।
ਗੁਰੂ ਮਹਾਰਾਜ ਨੇ ਇਹਦੇ ਕੋਲੋਂ ਨੀਂਹ ਰਖਾਈ ਸ੍ਰੀ ਹਰਿਮੰਦਰ ਸਾਹਿਬ ਦੀ। ਕਹਿਣ ਦਾ ਭਾਵ ਹੈ ਕਿ ਗੁਰੂ ਮਹਾਰਾਜ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਤੇ ਜਦੋਂ ਸਾਈਂ ਮੀਆਂ ਮੀਰ ਨੂੰ ਕਿਸੇ ਨੇ ਦੱਸਿਆ ਕਿ ਸਾਈਂ ਮੀਆਂ ਮੀਰ ਜਾ ਜਾ ਕੇ ਆਪਣੇ ਮਿੱਤਰ ਦਾ, ਦੋਸਤ ਦਾ ਹਾਲ ਪੁੱਛ, ਸਰੀਰ ਛਲਣੀ ਛਲਣੀ ਹੋਇਆ ਹੈ, ਸਰੀਰ ਤੇ ਛਾਲੇ ਹੋਏ ਨੇ, ਤੱਤੀ ਤਵੀ ਤੇ ਬੈਠਾ, ਦੇਗਾਂ ਚ ਉਬਾਲਿਆ ਜਾ ਰਿਹਾ, ਤਸੀਹੇ ਦਿੱਤੇ ਗਏ ਨੇ, ਭੁੱਖਾ ਰੱਖਿਆ ਗਿਆ ਹੈ। ਕਹਿੰਦੇ ਜਾ ਜਾ ਕੇ ਹਾਲ ਪੁੱਛ। ਸਾਈਂ ਮੀਆਂ ਮੀਰ ਆਇਆ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ, ਜਿਉਂ ਤੱਕਦਾ ਹੈ, ਕਹਿੰਦਾ ਪਾਤਸ਼ਾਹ ਪਹਿਲਾਂ ਤਾਂ ਤੇਰੀ ਸ਼ਕਤੀ ਦਾ ਕੋਈ ਅੰਤ ਨਹੀਂ ਹੈ, ਤੂੰ ਗੁਰੂ ਨਾਨਕ ਦਾ ਰੂਪ ਹੈ। ਮਹਾਰਾਜ ਆਹ ਕੀ ਭਾਣਾ ਵਰਤਾ ਰਹੇ ਹੋ? ਮਹਾਰਾਜ ਹੁਕਮ ਹੋਵੇ ਦਿੱਲੀ ਤੇ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਦਿਆਂ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਸਾਈਂ ਮੀਆਂ ਮੀਰ ਅੱਖਾਂ ਮੀਟ, ਕੀ ਦੇਖਿਆ? ਚੁਰਾਸੀ ਸਿੱਧ, ਨੌ ਨਾਥ, ਤੇਤੀ ਕਰੋੜ ਦੇਵਤਾ ਹੱਥ ਜੋੜ ਕੇ ਖੜੇ ਨੇ ਗੁਰੂ ਅਰਜਨ ਦੇਵ ਮਹਾਰਾਜ। ਸਾਈਂ ਮੀਆਂ ਮੀਰ ਤੱਕਿਆ, ਕਹਿੰਦੇ ਮਹਾਰਾਜ ਹਾਂ। ਕਹਿੰਦੇ ਇਹ ਆਗਿਆ ਵਿੱਚ ਨੇ, ਇੱਕ ਇਹ ਵੀ ਹੁਕਮ ਦੇ ਬੱਧੇ ਹੋਏ ਨੇ। ਸਾਈਂ ਮੀਆਂ ਮੀਰ ਤੈਨੂੰ ਇਹ ਕਿੱਥੋਂ ਸ਼ਕਤੀ ਆਈ? ਮਹਾਰਾਜ ਤੁਹਾਡੇ ਕੋਲੋਂ। ਤੇ ਕਹਿੰਦੇ ਫਿਰ ਸਾਡੀ ਸਾਡਾ ਹੁਕਮ ਹੈ ਰਜਾ ਦੇ ਵਿੱਚ ਰਹਿਣਾ, ਤੇਰਾ ਕੀ ਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬੈਠੇ ਨੇ, ਸਾਈਂ ਮੀਆਂ ਮੀਰ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਸਵਾਲ ਜਵਾਬ ਕਰ ਰਹੇ ਨੇ। ਆਓ ਇਹ ਕਵਿਤਾ ਦੇ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਨੂੰ ਸਵਾਲ ਜਵਾਬ ਕਰ ਰਿਹਾ ਸਾਈਂ ਮੀਆਂ ਮੀਰ ਆਪ ਸੰਗਤਾਂ ਦੇ ਸਾਹਮਣੇ। ਰੋਂਦੇ ਸੀ ਮੀਆਂ ਮੀਰ ਜੀ, ਰੋਂਦੇ ਸੀ ਮੀਆਂ ਮੀਰ ਜੀ, ਲੋਹ ਦੇ ਕੋਲ ਖੜ ਕੇ ਜੀ, ਵੇਖ ਕੇ ਅੱਗ ਦੇ ਭਾਂਬੜ ਮੇਰਾ ਦਿਲ ਧੜਕੇ ਜੀ, ਫੁੱਲਾਂ ਦੇ ਵਾਂਗ ਝੜ ਗਏ ਰੋਮ ਸਭ ਸੜ ਕੇ ਜੀ, ਮਹਿਕ ਬਿਨ ਕਿਵੇਂ ਬਚੂਗੀ ਵਿਛੜੀ ਰੂਹ ਭੌਰ ਦੀ, ਇੱਟ ਦੇ ਨਾਲ ਇੱਟ ਵਜਾਦਾ ਦਿੱਲੀ ਲਾਹੌਰ ਦੀ, ਇੱਟ ਦੇ ਨਾਲ ਇੱਟ ਵਜਾਦਾ ਦਿੱਲੀ ਲਾਹੌਰ ਦੀ, ਦਾਤਾ ਜੀ ਹੁਕਮ ਦੇਵੋ। ਗੁਰੂ ਅਰਜਨ ਦੇਵ ਜੀ ਕੀ ਕਹਿ ਰਹੇ ਸ਼ਾਂਤੀ ਦੇ ਸੋਮੇ ਬੋਲੇ ਮੇਰਾ ਦੇ ਸਾਗਰ ਜੀ, ਸੱਪਾਂ ਨੂੰ ਦੇਣ ਸ਼ਾਂਤੀ ਮਿੱਠੇ ਮੇਲਾ ਕਰ ਜੀ। ਕਮਲ ਫੁੱਲ ਵਾਂਗੂ ਰਹੀਏ ਹੋ ਕੇ ਉਜਾਗਰ ਜੀ। ਫਾਨੀ ਏ ਦੁਨੀਆ ਸਾਰੀ, ਮੇਲਾ ਦਿਨ ਚਾਰ ਦਾ। ਮੀਆਂ ਜੀ ਸਤ ਕਰ ਮੰਨੀਏ, ਭਾਣਾ ਕਰਤਾਰ ਦਾ। ਰਜਾ ਵਿੱਚ ਰਾਜੀ ਰਹੀਏ। ਸਾਈਂ ਮੀਆਂ ਮੀਰ ਕੀ ਕਹਿ ਰਿਹਾ? ਬੁਲਬੁਲ ਦਾ ਜੀਵਨ ਕੀ ਏ, ਬੁਲਬੁਲ ਦਾ ਜੀਵਨ ਕੀ ਏ, ਖਿੜਿਆਂ ਬਿਨ ਬਾਗਾਂ ਤੋਂ। ਰਹਿੰਦੇ ਨਹੀਂ ਆਤਮ ਰਸੀਏ, ਰਹਿੰਦੇ ਨਹੀਂ ਆਤਮ ਰਸੀਏ, ਸੁਣਿਆ ਬਿਨ ਰਾਗਾਂ ਤੋਂ। ਆਪ ਦੇ ਦਰਸ਼ਨ ਕਿੱਥੋਂ, ਚੰਗੇ ਬਿਨ ਭਾਗਾਂ ਤੋਂ। ਕੜਛੇ ਦੀ ਰੇਤਾ ਸਿਰ ਤੇ, ਸੋਹਣੇ ਥਾਂ ਚੌਰ ਦੀ। ਇੱਟ ਦੇ ਨਾਲ ਇੱਟ ਵਜਾਦਾ ਦਿੱਲੀ ਲਾਹੌਰ ਦੀ। ਦਾਤਾ ਜੀ ਹੁਕਮ ਦੇਵੋ। ਗੁਰੂ ਅਰਜਨ ਦੇਵ ਜੀ ਕੀ ਕਹਿ ਰਹੇ ਨੇ? ਨੇਕੀ ਦਾ ਨਾਵਾਂ ਰਹਿੰਦਾ, ਥਾਂ ਨਹੀਂ ਸਭ ਬਦੀਆਂ ਨੂੰ। ਨੇਕੀ ਦਾ ਨਾਵਾਂ ਰਹਿੰਦਾ, ਥਾਂ ਨਹੀਂ ਸਭ ਬਦੀਆਂ ਨੂੰ। ਤਵੀ ਦਾ ਤਖਤ ਬਣੂਗਾ ਇੱਕ ਦੋ ਹੀ ਸਦੀਆਂ ਨੂੰ। ਦੁੱਖਾਂ ਦੀ ਸਾਰ ਨ ਹੁੰਦੀ ਰੂਹਾਂ ਸੁਖ ਲੱਦੀਆਂ ਨੂੰ। ਕਰਦੇ ਪਰ ਕਰਮ ਖਾਤਮਾ ਜ਼ਾਲਮ ਸਰਕਾਰ ਦਾ। ਮੀਆਂ ਜੀ ਸਤ ਕਰ ਮੰਨੀਏ, ਹੋ ਮੀਆਂ ਜੀ ਸਤ ਕਰ ਮੰਨੀਏ, ਹਾਂ ਮੀਆਂ ਜੀ ਸਤ ਕਰ ਮੰਨੀਏ, ਭਾਣਾ ਕਰਤਾਰ ਦਾ। ਰਜਾ ਵਿੱਚ ਰਾਜੀ ਰਹੀਏ। ਆਖਰੀ ਬੰਦ ਹੈ ਤੀਜੀ। ਸਾਈਂ ਮੀਆਂ ਮੀਰ ਜੀ ਕੀ ਕਹਿ ਰਹੇ ਨੇ? ਕਾਤੋਂ ਦੁੱਖ ਝੱਲਣੇ ਪੈ ਗਏ ਮੇਰੇ ਗੁਰ ਚੋਟੀ ਕਾਤੋਂ ਦੁੱਖ ਝੱਲਣੇ ਪੈ ਗਏ ਮੇਰੇ ਗੁਰ ਚੋਟੀ ਨੂੰ, ਸਾੜੀ ਕਿਉਂ ਅਗਨੀ ਜਾਂਦੀ ਰੰਗ ਫਰੋਜੀ ਨੂੰ, ਸਾੜੀ ਕਿਉਂ ਅਗਨੀ ਜਾਂਦੀ ਰੰਗ ਫਰੋਜੀ ਨੂੰ, ਐਨੇ ਕਿਉਂ ਮਿਲੇ ਤਸੀਹੇ ਕੁਦਰਤ ਦੇ ਚੋਜੀ ਨੂੰ। ਕਦੋਂ ਗੱਲ ਮੁਕੂ ਸਾਹਿਬਾ ਦੁੱਖਾਂ ਦੇ ਦੌਰ ਦੀ, ਇੱਟ ਦੇ ਨਾਲ ਇੱਟ ਵਜਾਦਾ ਦਿੱਲੀ ਲਾਹੌਰ ਦੀ। ਦਾਤਾ ਜੀ ਆਗਿਆ ਦੇਵੋ। ਗੁਰੂ ਅਰਜਨ ਦੇਵ ਜੀ ਕੀ ਕਹਿੰਦੇ ਨੇ ਆਖਰੀ ਬੰਦ ਦੇ ਵਿੱਚ? ਆਪੇ ਹੀ ਇੱਕ ਰੰਗ ਹੈ, ਆਪੇ ਬਹੁ ਰੰਗੀ ਜੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ ਜੀ। ਰਮਜਾਂ ਨੂੰ ਸਮਝ ਪੰਛੀਆ, ਰਮਜਾਂ ਨੂੰ ਸਮਝ ਪੰਛੀਆ, ਤੂੰ ਹੈ ਸਤ ਸੰਗੀ ਜੀ। ਆਖਰ ਜਿੱਤ ਸੱਚ ਦੀ ਹੁੰਦੀ, ਝੂਠਾ ਹੈ ਹਾਰਦਾ। ਮੀਆਂ ਜੀ ਸਤ ਕਰ ਮੰਨੀਏ, ਭਾਣਾ ਕਰਤਾਰ ਦਾ, ਰਜਾ ਵਿੱਚ ਰਾਜੀ ਰਹੀਏ।